ਜਦੋਂ ਪੰਜਾਬ ਤੋਂ ਕੈਨੇਡਾ ਗਏ ਇੱਥੋਂ ਦੇ ਪੁੱਤਰਾਂ ਵੱਲੋਂ ਡਾਲਰ ਭੇਜਣ ਦੀ ਥਾਂ ਖੁਦ ਉਹਨਾਂ ਦੀਆਂ ਦੇਹਾਂ ਵਾਪਸ ਆਉਣ ਤੇ ਫਿਰ ਪੰਜਾਬ ਨਾਲ ਕੀ ਗੁਜ਼ਰਦੀ ਹੋਊਗੀ। ਪੰਜਾਬ ਵਿੱਚ ਖਾਸ ਕਰਕੇ ਨਵੀਂ ਜਨਰੇਸ਼ਨ 'ਚ ਇੱਕ ਵੱਡਾ ਸੁਪਨਾ ਹੈ, ਇੱਕ ਵੱਡੀ ਇੱਛਾ ਹੈ ਵੀ ਅਸੀਂ ਕਿਸੇ ਨਾ ਕਿਸੇ ਰੂਪ 'ਚ ਵਿਦੇਸ਼ ਚੱਲ ਜਾਈਏ, ਖਾਸ ਕਰਕੇ ਕੈਨੇਡਾ ਦੇ ਰਾਹ ਪੈ ਜਾਈਏ, ਕੈਨੇਡਾ ਦੇ ਜਹਾਜ਼ 'ਤੇ ਚੜ੍ਹ ਜਾਈਏ। ਪਰ ਇਸ ਦੌਰਾਨ ਜਦੋਂ ਲਗਾਤਾਰ ਇਹ ਖਬਰਾਂ ਆਉਣ ਵੀ ਫਲਾਣੇ ਦਾ ਪੁੱਤ ਕੈਨੇਡਾ ਗਿਆ ਸੀ ਬਤੌਰ ਸਟੂਡੈਂਟ ਤੇ ਉੱਥੇ ਉਹਨੇ ਖੁਦਕਸ਼ੀ ਕਰ ਲਈ, ਜਾਂ ਮਾਨਸਿਕ ਤਣਾਅ ਕਾਰਨ ਉਹਦੀ ਮੌਤ ਹੋ ਗਈ, ਜਾਂ ਦਿਲ ਦਾ ਦੌਰਾ ਪੈਣ ਕਾਰਨ ਉਹ ਚਲਾਣਾ ਕਰ ਗਿਆ, ਤੇ ਫਿਰ ਉਹਦੇ ਮਾਪਿਆਂ ਨਾਲ ਤੇ ਖਾਸ ਕਰਕੇ ਪੰਜਾਬ ਨਾਲ ਕੀ ਵਾਪਰਦਾ ਹੋਊਗਾ। ਬੜੀਆਂ ਇੱਦਾਂ ਦੀਆਂ ਘਟਨਾਵਾਂ ਵਾਪਰੀਆਂ ਨੇ ਔਰ ਇਹਦੇ ਤੇ ਚਰਚਾ ਵੀ ਬਹੁਤ ਚੱਲ ਰਹੀ ਹੈ। ਹੁਣ ਇੱਕ ਹੋਰ ਬੁਰੀ ਖਬਰ ਕੈਨੇਡਾ ਤੋਂ ਆਈ ਹੈ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪੱਕਾ ਦਾ ਆਕਾਸ਼ਦੀਪ ਸਿੰਘ, ਜਿਹੜਾ 22 ਸਾਲ ਦਾ ਨੌਜਵਾਨ ਸੀ, ਦੱਸਿਆ ਜਾ ਰਿਹਾ ਵੀ ਉਹ 2 ਸਾਲ ਪਹਿਲੋਂ ਬਤੌਰ ਸਟੂਡੈਂਟ ਕੈਨੇਡਾ ਗਿਆ ਸੀ, ਬਰੈਂਪਟਨ 'ਚ ਰਹਿੰਦਾ ਸੀ। ਪਿਛਲੇ ਸਮੇਂ ਤੋਂ ਉਹ ਬੇਰੁਜ਼ਗਾਰ ਸੀ, ਉਹਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਸੀ, ਉਹਨੂੰ ਜੌਬ ਨਹੀਂ ਮਿਲ ਰਹੀ। ਉਹ ਬੜੀਆਂ ਕਹਿੰਦੇ ਟੱਕਰਾਂ ਮਾਰ ਰਿਹਾ ਸੀ, ਪਰ ਉਹਨੂੰ ਜਿਊਣ ਲਈ ਜੌਬ ਨਹੀਂ ਮਿਲ ਰਹੀ ਸੀ। ਫਿਰ ਜੋ ਹੁਣ ਜਾਣਕਾਰੀ ਮਿਲੀ ਹੈ ਵੀ ਕੈਲਗਰੀ 'ਚ ਉਹਨੇ ਖੁਦਕਸ਼ੀ ਕਰ ਲਈ ਹੈ, ਜਿਹਦਾ ਅਰਥ ਇਹ ਆ ਵੀ ਬਰੈਂਪਟਨ ਤੋਂ ਸ਼ਾਇਦ ਉਹ ਕੈਲਗਰੀ ਗਿਆ ਹੋਵੇ ਵੀ ਉੱਥੇ ਜੌਬ ਮਿਲ ਜੇ, ਪਰ ਕਹਿੰਦੇ ਉੱਥੇ ਵੀ ਉਹਨੂੰ ਜੌਬ ਨਹੀਂ ਮਿਲੀ। ਬੜਾ ਉਹ ਭਟਕਦਾ ਰਿਹਾ ਤੇ ਅਖੀਰ ਆਪਣੀ ਜਾਨ ਉਹਨੇ ਖੁਦ ਹੀ ਲੈ ਲਈ। ਜਿਹਦੇ ਤੋਂ ਬੜਾ ਸਾਫ਼ ਨਜ਼ਰ ਆ ਰਿਹਾ ਵੀ ਜਿਹੜੇ ਇੱਥੋਂ ਬੱਚੇ ਕੈਨੇਡਾ ਜਾਂਦੇ ਨੇ, ਕਸੂਤੇ ਫਸ ਜਾਂਦੇ ਨੇ। ਇੱਥੋਂ ਆਪਣੇ ਮਾਂ-ਪਿਓ ਕੋਲੋਂ ਉਹਨਾਂ ਦੇ ਲੱਖਾਂ ਰੁਪਏ ਖਰਚਾ ਕੇ, ਸ਼ਾਇਦ ਕਈ ਕਰਜ਼ਾ ਚੱਕ ਕੇ, ਖੇਤ ਖਲਿਆਣ ਵੇਚ ਕੇ ਆਪਣੇ ਪੁੱਤਾਂ ਨੂੰ, ਧੀਆਂ ਨੂੰ ਕੈਨੇਡਾ ਭੇਜਦੇ ਨੇ, ਤੇ ਜਦੋਂ ਕੈਨੇਡਾ ਉਹਨਾਂ ਨੂੰ ਜੌਬ ਨਹੀਂ ਮਿਲਦਾ, ਜਦੋਂ ਉਹਨਾਂ ਕੋਲ ਖਾਣ ਦੀ ਰੋਟੀ ਨਹੀਂ ਹੁੰਦੀ, ਰਹਿਣ ਲਈ ਬੇਸਮੈਂਟ ਦਾ ਕਿਰਾਇਆ ਨਹੀਂ ਹੁੰਦਾ, ਤੇ ਫਿਰ ਉਹ ਨਾ ਇੱਧਰ ਦੇ ਨਾ ਉੱਧਰ ਦੇ।
ਬੱਚੇ ਸ਼ਾਇਦ ਇਹ ਸੋਚਦੇ ਨੇ ਵੀ ਆਪਣੇ ਮਾਪਿਆਂ ਨੂੰ ਕਹਿਣਗੇ ਵੀ ਮੇਰੇ ਕੋਲ ਜੌਬ ਨਹੀਂ, ਮੈਨੂੰ ਪੈਸੇ ਭੇਜੋ, ਤੇ ਮਾਪਿਆਂ ਨੂੰ ਕਿਹੜੇ ਮੂੰਹ ਨਾਲ ਮੈਂ ਕਹੂੰਗਾ, ਕਿਵੇਂ ਪਰੇਸ਼ਾਨ ਕਰੂੰਗਾ। ਤੇ ਇਸੇ ਘੁੰਮਣ ਘੇਰੀ 'ਚ ਕਈ ਖਬਰਾਂ ਪਹਿਲੋਂ ਵੀ ਆਈਆਂ ਨੇ ਵੀ ਫਲਾਣੇ ਨੇ ਖੁਦਕਸ਼ੀ ਕਰ ਲਈ, ਫਲਾਣੇ ਦੀ ਲਾਸ਼ ਨਦੀ 'ਚੋਂ ਮਿਲੀ। ਇਹੋ ਜਿਹੀਆਂ ਘਟਨਾਵਾਂ ਪੰਜਾਬ ਨੂੰ ਸੋਚਣ ਲਈ ਮਜਬੂਰ ਕਰ ਰਹੀਆਂ ਨੇ ਔਰ ਆਕਾਸ਼ਦੀਪ ਦੀ ਮੌਤ ਨੇ ਇੱਕ ਵਾਰੀ ਫਿਰ ਇਹ ਚਰਚਾ ਛੇੜ ਦਿੱਤੀ ਹੈ। ਇੱਕ ਅੱਜ ਰਿਪੋਰਟ ਵੀ ਆਈ ਕੈਨੇਡਾ ਤੋਂ ਵੀ ਖਾਸ ਕਰਕੇ ਪੰਜਾਬੀ ਮੁੰਡੇ ਕੁੜੀਆਂ ਜਿਹੜੇ ਨੇ ਉਹ ਜੌਬ ਦੀ ਘਾਟ ਕਾਰਨ ਬਹੁਤ ਪਰੇਸ਼ਾਨ ਨੇ, ਮਾਨਸਿਕ ਤਣਾਅ 'ਚ ਨੇ, ਮਾਨਸਿਕ ਤੌਰ ਤੇ ਉਹਨਾਂ ਤੇ ਇੰਨਾ ਦਬਾਅ ਆ ਵੀ ਉਹ ਆਪਣੇ ਆਪ 'ਚ ਹੀ ਨਹੀਂ ਗੇ ਔਰ ਇਹਨਾਂ ਹਾਲਾਤਾਂ ਵਿੱਚ ਜਦੋਂ ਉੱਥੇ ਰਹਿਣਗੇ ਤੇ ਇੱਕ ਦਿਨ ਉਹ ਕਿਤੇ ਇਹ ਗਲਤ ਸੋਚ ਵੀ ਰੱਖ ਸਕਦੇ ਆ ਵੀ ਮੈਂ ਹੁਣ ਕੀ ਕਰਦਾ, ਨਾ ਮੈਂ ਖਾਲੀ ਹੱਥ ਵਾਪਸ ਪੰਜਾਬ ਜਾ ਸਕਦਾ ਆਪਣੇ ਮਾਪਿਆਂ ਕੋਲ, ਤੇ ਇੱਥੇ ਰਹਿੰਦਾ ਤੇ ਮੈਨੂੰ ਜੌਬ ਨਹੀਂ ਗੀ, ਫਿਰ ਉਹ ਗਲਤ ਸਟੈਪ ਚੁੱਕ ਸਕਦਾ। ਸਿਰਫ ਖੁਦਕਸ਼ੀ ਕਰਨ ਦਾ ਹੀ ਨਹੀਂ, ਹੋਰ ਵੀ ਕਈ ਗਲਤ ਰਸਤੇ ਵੀ ਪੈ ਸਕਦੇ ਨੇ ਮੁੰਡੇ। ਸੋ ਇਹ ਜਿਹੜੀ ਖਬਰ ਹੈ ਇਹਨੇ ਇੱਕ ਵਾਰੀ ਫਿਰ ਚਰਚਾ ਛੇੜਤੀ ਹੈ। ਹਾਲੇ ਜੇ ਗੱਲ ਵੈਂਕੂਵਰ ਦੀ ਕਰੀਏ, ਸਰੀ ਦੀ ਕਰੀਏ, ਤੇ ਇਹਨਾਂ ਹਾਲਾਤਾਂ 'ਚ ਗੁਜ਼ਰੇ ਜਿਹੜੇ ਮੁੰਡੇ ਨੇ ਜਾਂ ਕੁੜੀਆਂ ਨੇ ਪੰਜਾਬ ਦੇ, ਉਹਨਾਂ ਲਈ ਇੱਕ ਵਿਸ਼ੇਸ਼ ਤੌਰ ਤੇ ਗੁਰੂ ਨਾਨਕ ਫੂਡ ਬੈਂਕ ਬਣਿਆ ਹੈ। ਗੁਰੂ ਨਾਨਕ ਫੂਡ ਬੈਂਕ ਜਿਹੜਾ ਆ ਉਹ ਜਿਹੜੇ ਜੌਬ ਤੋਂ ਟੁੱਟੇ ਨੇ, ਜਿਨ੍ਹਾਂ ਕੋਲ ਉੱਥੇ ਰੁਜ਼ਗਾਰ ਨਹੀਂ ਗਾ, ਜਿਨ੍ਹਾਂ ਕੋਲ ਖਾਣ ਲਈ ਰੋਟੀ ਨਹੀਂ, ਜਿਨ੍ਹਾਂ ਕੋਲ ਸੌਣ ਲਈ ਬਿਸਤਰਾ ਨਹੀਂ ਗਾ, ਉਹਨਾਂ ਦੀ ਹੈਲਪ ਕਰਦੇ ਨੇ। ਔਰ ਉਹ ਫੂਡ ਬੈਂਕ ਉੱਥੇ ਕੋਈ ਵੀ ਜਾ ਕੇ ਕਹਿ ਦੇ ਮੈਂ ਇਮੀਗ੍ਰੈਂਟ ਹਾਂ, ਮੇਰੇ ਕੋਲ ਖਾਣ ਲਈ ਰੋਟੀ ਨਹੀਂ, ਮੇਰੇ ਕੋਲ ਨੌਕਰੀ ਨਹੀਂ, ਤੇ ਉਹ ਹਰੇਕ ਮਹੀਨੇ ਰਾਸ਼ਨ ਜਿਊਣ ਲਈ ਜਿਹੜਾ ਮੁਹੱਈਆ ਕਰਦੇ ਨੇ ਮੁਫਤੋ ਮੁਫਤੀ। ਪਰ ਇਹਨਾਂ ਹਾਲਾਤਾਂ ਦੇ ਬਾਵਜੂਦ, ਇਹੋ ਜਿਹੀਆਂ ਸਹੂਲਤਾਂ ਦੇ ਬਾਵਜੂਦ ਜੇ ਪੰਜਾਬ ਤੋਂ ਇੱਥੋਂ ਗਏ ਮੁੰਡੇ ਜਾਂ ਕੁੜੀਆਂ ਉੱਥੇ ਖੁਦਕਸ਼ੀ ਕਰਦੇ ਨੇ ਜਾਂ ਮਾਨਸਿਕ ਤਣਾਅ 'ਚ ਨੇ, ਤੇ ਫਿਰ ਤੇ ਪੰਜਾਬ ਨੂੰ ਸੋਚਣਾ ਹੀ ਪਊਗਾ। ਜਿੱਥੇ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਕੈਨੇਡਾ 'ਚ, ਕਿਉਂਕਿ ਕੈਨੇਡਾ 'ਚ ਪਿਛਲੇ ਸਮੇਂ ਤੋਂ ਇਹ ਬੜੀ ਚਰਚਾ ਆ ਵੀ ਜੌਬ ਨਹੀਂ ਗੇ, ਬੇਸਮੈਂਟਾਂ ਨਹੀਂ ਗੀਆਂ, ਬਹੁਤ ਮਹਿੰਗੀਆਂ ਨੇ। ਔਰ ਹੁਣ ਤੇ ਇਹ ਵੀ ਖਬਰਾਂ ਨੇ ਵੀ ਸਟੂਡੈਂਟ ਜਿਹੜੇ ਨੇ ਕਿਤੇ ਨਾ ਕਿਤੇ ਡੱਕਾ ਲਾਇਆ ਕੈਨੇਡਾ ਨੇ, ਤੇ ਜਿਹੜੀਆਂ ਬੇਸਮੈਂਟਾਂ ਖਾਸ ਕਰਕੇ ਸਰੀ ਵੈਂਕੂਵਰ 'ਚ ਲੱਭਦੀਆਂ ਨਹੀਂ ਸੀ, ਹੁਣ ਖਾਲੀ ਨੇ। ਉੱਥੇ ਹੁਣ ਕਿਰਾਏ ਤੇ ਕਿਰਾਏਦਾਰ ਨਹੀਂ ਲੱਭਦੇ, ਇੱਦਾਂ ਦੀ ਚਰਚਾ ਵੀ ਆ ਰਹੀ ਆ। ਸੋ ਨਵੇਂ ਤਰ੍ਹਾਂ ਦਾ ਮਾਹੌਲ ਕੈਨੇਡਾ 'ਚ ਬਣਿਆ ਤੇ ਜਿਹੜੇ ਸਾਡੇ ਹੁਣ ਹੋਰ ਬੱਚੇ ਕੈਨੇਡਾ ਦੇ ਜਾਣਾ ਚਾਹੁੰਦੇ ਨੇ ਕੈਨੇਡਾ, ਉਹਨਾਂ ਨੂੰ 100 ਵਾਰ ਸੋਚਣਾ ਚਾਹੀਦਾ, ਉੱਥੋਂ ਦਾ ਸਰਵੇ ਕਰਨਾ ਚਾਹੀਦਾ, ਉੱਥੇ ਜਿਹੜੇ ਉਹਨਾਂ ਦੇ ਨੇੜੂ ਨੇ ਉਹਨਾਂ ਨਾਲ ਵਿਚਾਰ ਜ਼ਰੂਰ ਕਰਨਾ ਚਾਹੀਦਾ। ਔਰ ਕੈਨੇਡਾ 'ਚ ਕਮਾਲ ਦੀਆਂ ਗੱਲਾਂ ਨੇ, ਜਿਵੇਂ ਦੱਸਿਆ ਉੱਥੇ ਗੁਰੂ ਨਾਨਕ ਫੂਡ ਬੈਂਕ ਜਿਹੜਾ ਉੱਥੇ ਸਿੱਖ ਕਮਿਊਨਿਟੀ ਨੇ ਖੋਲ੍ਹਿਆ, ਕਿੰਨਾ ਵੱਡਾ ਕਾਰਜ ਹੈ ਵੀ ਉੱਥੇ ਕੈਨੇਡਾ 'ਚ ਦੁਨੀਆ ਦੇ ਕਿਸੇ ਵੀ ਦੇਸ਼ ਦਾ ਕੋਈ ਵਿਅਕਤੀ ਗਿਆ ਹੋਵੇ ਤੇ ਉਹ ਕਵੇ ਮੇਰੇ ਕੋਲ ਖਾਣ ਦੀ ਰੋਟੀ ਨਹੀਂ, ਤੇ ਉਹ ਵੀ ਉਸ ਫੂਡ ਬੈਂਕ ਤੇ ਜਾ ਕੇ ਤੇ ਰਾਸ਼ਨ ਲੈ ਸਕਦਾ, ਮਹੀਨਾ ਬੱਧੀ ਰਾਸ਼ਨ ਜਿਹੜਾ ਲੈ ਸਕਦਾ, ਬੈੱਡ ਵੀ ਲੈ ਸਕਦਾ, ਬਿਸਤਰਾ ਵੀ ਲੈ ਸਕਦਾ, ਸਿਰਹਾਣਾ ਵੀ ਲੈ ਸਕਦਾ। ਇੱਦਾਂ ਦੀਆਂ ਉੱਥੇ ਸਹੂਲਤਾਂ ਨੇ। ਸੋ ਇਹ ਤੇ ਇੱਕ ਪੱਖ ਸੀ, ਪਰ ਦੂਸਰਾ ਪੱਖ ਇਹ ਵੀ ਹੈ ਵੀ ਕੈਨੇਡਾ ਵਿੱਚ ਪੰਜਾਬੀਆਂ ਨੇ, ਸਿੱਖਾਂ ਨੇ ਕਮਾਲਾਂ ਕੀਤੀਆਂ ਨੇ, ਸਰਦਾਰੀਆਂ ਕਾਇਮ ਕੀਤੀਆਂ ਨੇ। ਇੱਕ ਖਬਰ ਇਹ ਵੀ ਆਈ ਹੈ ਜਿਹੜੀ ਪੰਜਾਬ ਲਈ ਮਾਣ ਵਾਲੀ ਖਬਰ ਵੀ ਹੈ ਵੀ ਬ੍ਰਿਟਿਸ਼ ਕੋਲੰਬੀਆ ਸੂਬੇ ਦੇ 5 ਸ਼ਹਿਰਾਂ ਵਿੱਚ ਜਿਹੜੇ ਪੁਲਿਸ ਮੁਖੀ ਨੇ ਉਹ ਪੰਜਾਬੀ ਨੇ। ਇਕੱਲੇ ਬ੍ਰਿਟਿਸ਼ ਸੂਬੇ ਦੇ, ਕੈਨੇਡਾ ਦਾ ਜਿਹੜਾ ਬ੍ਰਿਟਿਸ਼ ਕੋਲੰਬੀਆ ਸੂਬਾ ਆ, ਉਹਦੇ 5 ਸ਼ਹਿਰਾਂ ਵਿੱਚ ਸਾਡੇ ਪੰਜਾਬੀ ਜਿਹੜੇ ਉਹ ਪੁਲਿਸ ਚੀਫ ਨੇ, ਜਿਹਦੇ ਵਿੱਚ ਮੋਗਾ ਦੇ ਸੁਵਿੰਦਰ ਸਿੰਘ, ਸਟੀਵ ਰਾਏ, ਇਹ ਵੈਂਕੂਵਰ ਪੁਲਿਸ ਦੇ ਹੈੱਡ ਨੇ, ਮੁਖੀ ਨੇ। ਇਸੇ ਤਰ੍ਹਾਂ ਨਵਾਂ ਸ਼ਹਿਰ ਦੇ ਬੰਗਾ ਕਸਬੇ ਦੇ ਦਲਬੀਰ ਸਿੰਘ ਡੇਲ ਮਾਨਕ, ਇਹ ਵਿਕਟੋਰੀਆ ਪੁਲਿਸ ਦੇ ਮੁਖੀ ਨੇ। ਇਸੇ ਤਰ੍ਹਾਂ ਮੋਗੇ ਦੇ ਪਿੰਡ ਸੁਖਾਨੰਦ ਦੇ ਹਰਜਿੰਦਰ ਸਿੰਘ ਹਰਜ ਸਿੱਧੂ, ਇਹ ਡੈਲਟਾ ਪੁਲਿਸ ਦੇ ਹੈੱਡ ਨੇ, ਮੁਖੀ ਨੇ। ਔਰ ਇੱਕ ਕਸਬਾ ਔੜ ਦੇ ਪਿੰਡ ਮੱਲਪੁਰ ਦੇ ਦੇਵ ਚੌਹਾਨ ਜਿਹੜੇ ਨੇ, ਇਹ ਰਿਚਮੰਡ ਪੁਲਿਸ ਦੇ ਮੁਖੀ ਨੇ। ਇੱਦਾਂ ਦੀਆਂ ਖੁਸ਼ ਖਬਰਾਂ ਵੀ ਜਿਹੜੀਆਂ ਕੈਨੇਡਾ ਤੋਂ ਆ ਰਹੀਆਂ ਨੇ, ਜਿੱਥੇ ਖੁਦਕੁਸ਼ੀ ਦੀ ਖਬਰ ਆਈ ਹੈ ਉੱਥੇ ਇੱਦਾਂ ਦੀਆਂ ਚੰਗੀਆਂ ਖਬਰਾਂ ਵੀ ਕੈਨੇਡਾ ਤੋਂ ਆ ਰਹੀਆਂ ਨੇ।